ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਆਪਣੇ ਘਰ ਪਰਿਵਾਰ ਦੀਆਂ ਕੁਝ ਸਮੱਸਿਆਵਾਂ ਤੋਂ ਬੜੇ ਜ਼ਿਆਦਾ ਦੁਖੀ ਪਰੇਸ਼ਾਨ ਨੇ। ਕਹਿੰਦੇ ਘਰ ਵਿੱਚ ਬਿਮਾਰੀ ਆ, ਘਰ ਦੇ ਵਿੱਚ ਗਰੀਬੀ ਆ, ਘਰ ਦੇ ਜੀ ਆਲਸੀ ਆ, ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸਾਨੂੰ ਸਾਰੀ ਸਮਝ ਲੱਗ ਜਾਵੇਗੀ ਕਿ ਆਪਣੇ ਘਰ ਦੇ ਵਿੱਚ ਸਾਨੂੰ ਕੀ ਬਦਲਾਵ ਕਰਨ ਦੀ ਲੋੜ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਝ ਆਦਤਾਂ ਬਾਰੇ ਗੱਲ ਕਰਨੀ ਆ। ਜੇਕਰ ਆਪਾਂ ਇਹ ਕੁਝ ਆਦਤਾਂ ਬਦਲ ਲੈਂਦੇ ਆ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਚੰਗੀਆਂ ਆਦਤਾਂ ਅਪਣਾ ਲੈਂਦੇ ਆ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗੇ ਬਦਲਾਵ ਆਉਂਦੇ ਨੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਨੀ ਹੈ, ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ। ਕਹਾਣੀ ਦੀ ਸਿੱਖਿਆ ਵੱਲ ਜਾਣਾ ਹੈ, ਇਹਦੇ ਪਾਤਰਾਂ ਵੱਲ ਨਹੀਂ ਜਾਣਾ, ਕਿਉਂਕਿ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ ਅਤੇ ਪੁਰਾਣੇ ਬਜ਼ੁਰਗ ਬਹੁਤ ਵੱਡੀਆਂ ਵੱਡੀਆਂ ਸਿੱਖਿਆਵਾਂ ਸਾਨੂੰ ਕਹਾਣੀਆਂ ਸੁਣਾ ਸੁਣਾ ਕੇ ਦਿੰਦੇ ਸਨ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਤੇ ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਫਿਰ ਉਸ ਤੋਂ ਬਾਅਦ ਅੱਗੇ ਦੀ ਗੱਲਬਾਤ ਕਰਦੇ ਆ। ਇਸ ਕਹਾਣੀ ਦੀ ਸਿੱਖਿਆ ਵੱਲ ਜਾਣਾ ਹੈ, ਕਹਾਣੀ ਦੇ ਪਾਤਰਾਂ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਨੀ, ਕਿਉਂਕਿ ਕਹਾਣੀ ਦੀ ਸਿੱਖਿਆ ਬਹੁਤ ਚੰਗੀ ਹੈ। ਕਹਿੰਦੇ ਦਲਿੱਦਰਤਾ ਅਤੇ ਲਕਸ਼ਮੀ ਜੀ ਦੋਵੇਂ ਸਕੀਆਂ ਭੈਣਾਂ ਨੇ ਅਤੇ ਦੋਵਾਂ ਭੈਣਾਂ ਦਾ ਆਪਸ ਦੇ ਵਿੱਚ ਸੁਭਾਅ, ਆਦਤਾਂ ਕੁਝ ਵੀ ਨਹੀਂ ਮਿਲਦਾ। ਅਤੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਇਹ ਦੋਵੇਂ ਸਕੀਆਂ ਭੈਣਾਂ ਸਵੇਰੇ ਸਵੇਰੇ ਧਰਤੀ ਲੋਕ ਦੇ ਉੱਤੇ ਆਉਂਦੀਆਂ ਨੇ ਅਤੇ ਹਰ ਗਲੀ ਮੁਹੱਲੇ, ਹਰ ਘਰ ਦੇ ਅੱਗੋਂ ਦੀ ਲੰਘਦੀਆਂ ਨੇ ਅਤੇ ਜਿੱਥੇ ਜਿਸ ਨੂੰ ਜੋ ਪਸੰਦ ਆਉਂਦਾ ਹੈ ਨਾ, ਉਹਦੇ ਘਰ ਦੇ ਵਿੱਚ ਇਹ ਵਾਸ ਕਰ ਲੈਂਦੀਆਂ ਨੇ। ਦਲਿੱਦਰਤਾ ਦੀ ਪਸੰਦ ਕੀ ਆ? ਗੰਦਗੀ, ਕੂੜਾ ਕਰਕਟ, ਆਲਸੀ ਲੋਕ। ਕਿਉਂਕਿ ਦਲਿੱਦਰਤਾ ਨੂੰ ਉਹੀ ਲੋਕ ਪਸੰਦ ਨੇ ਜੋ ਨਾ ਤਾਂ ਆਪਣੀ ਸਾਫ਼ ਸਫਾਈ ਰੱਖਦੇ ਆ, ਨਾ ਆਪਣੇ ਘਰ ਦੀ ਸਾਫ਼ ਸਫਾਈ ਰੱਖਦੇ ਆ। ਜਿਹੜੇ ਬਹੁਤਾ ਸੌਂਦੇ ਆ, ਉਹਨਾਂ ਦੇ ਉੱਤੇ ਦਲਿੱਦਰਤਾ ਬਹੁਤ ਖੁਸ਼ ਹੁੰਦੀ ਆ, ਉਹਨਾਂ ਘਰਾਂ ਦੇ ਵਿੱਚ ਪੱਕਾ ਵਾਸ ਕਰ ਲੈਂਦੀ ਆ ਅਤੇ ਉਹਨਾਂ ਘਰਾਂ ਦੇ ਵਿੱਚ ਵਾਸ ਕਰਕੇ ਉਹਨਾਂ ਘਰਾਂ ਦੇ ਜੀਆਂ ਨੂੰ ਹੋਰ ਆਲਸੀ ਬਣਾ ਦਿੰਦੀ ਆ। ਫਿਰ ਹੌਲੀ ਹੌਲੀ ਉਹਨਾਂ ਘਰਾਂ ਦੇ ਵਿੱਚ ਬਿਮਾਰੀਆਂ ਆ ਜਾਂਦੀਆਂ ਨੇ, ਤਾਂ ਘਰ ਦੀ ਤੰਦਰੁਸਤੀ, ਤਰੱਕੀ, ਬਰਕਤ ਸਭ ਕੁਝ ਰੁਕ ਜਾਂਦਾ ਹੈ। ਅਤੇ ਦੂਸਰੇ ਪਾਸੇ ਲਕਸ਼ਮੀ ਜੀ, ਕਹਿੰਦੇ ਉਹਨਾਂ ਨੂੰ ਪਸੰਦ ਆ ਸਾਫ਼ ਸਫਾਈ, ਤੇ ਜਿਹੜੇ ਲੋਕ ਆਪਣੀ ਸਾਫ਼ ਸਫਾਈ ਰੱਖਦੇ ਆ, ਆਪਣੇ ਘਰ ਦੀ ਸਾਫ਼ ਸਫਾਈ ਰੱਖਦੇ ਆ, ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖਦੇ ਆ, ਜਿਹੜੇ ਘੱਟ ਸੌਂਦੇ ਆ, ਘੱਟ ਖਾਂਦੇ ਆ, ਉਹ ਲੋਕ ਲਕਸ਼ਮੀ ਜੀ ਨੂੰ ਪਸੰਦ ਆ। ਤਾਂ ਉਹਨਾਂ ਘਰਾਂ ਦੇ ਵਿੱਚ ਲਕਸ਼ਮੀ ਜੀ ਵਾਸ ਕਰ ਲੈਂਦੇ ਆ ਅਤੇ ਉਹਨਾਂ ਘਰਾਂ ਦੇ ਵਿੱਚ ਜਾ ਕੇ ਉਹਨਾਂ ਘਰਾਂ ਦੇ ਧਨ ਭੰਡਾਰ ਨੂੰ ਭਰ ਦਿੰਦੇ ਆ। ਉਹਨਾਂ ਘਰਾਂ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ।
ਤਾਂ ਇਹ ਕਹਾਣੀ ਸੁਣਾਉਣ ਪਿੱਛੇ ਸਾਡੇ ਬਜ਼ੁਰਗਾਂ ਦਾ ਮਕਸਦ ਇਹ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਉਦਮੀ ਬਣਾ ਸਕੀਏ, ਮਿਹਨਤੀ ਬਣਾ ਸਕੀਏ, ਸਾਡੇ ਬੱਚੇ ਆਲਸ ਦਲਿੱਦਰ ਤੋਂ ਬਚੇ ਰਹਿਣ। ਉਹ ਇਹੋ ਸਮਝਾਉਣ ਦੀ ਕੋਸ਼ਿਸ਼ ਕਰਦੇ ਸੀ ਕਿ ਆਲਸ ਦਲਿੱਦਰ ਬੰਦੇ ਨੂੰ ਲੈ ਬਹਿੰਦਾ ਹੈ। ਜਿਸ ਬੰਦੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤਾ ਆਰਾਮ ਕਰਨ ਦੀ ਆਦਤ ਪੈ ਜਾਵੇ ਨਾ, ਜਿਹਨੂੰ ਆਲਸ ਘੇਰ ਲਵੇ, ਕਿਉਂਕਿ ਆਲਸੀ ਅਤੇ ਆਰਾਮ ਦੇ ਸ਼ੌਕੀਨ ਬੰਦੇ ਹਮੇਸ਼ਾ ਮੰਜੇ ਦੇ ਉੱਤੇ ਲੰਮੇ ਪਏ ਰਹਿੰਦੇ ਆ, ਬੈਠੇ ਬਿਠਾਏ ਹੀ ਖਾਂਦੇ ਪੀਂਦੇ ਆ, ਉੱਥੇ ਹੀ ਸੌਂ ਜਾਂਦੇ ਆ। ਉਹ ਆਪਣੇ ਕੰਮਾਂ ਪ੍ਰਤੀ ਲਾਪਰਵਾਹ ਹੁੰਦੇ ਆ, ਤਾਂ ਫਿਰ ਉਹ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੀ ਹਾਸਲ ਨਹੀਂ ਕਰ ਪਾਉਂਦੇ ਜਾਂ ਫਿਰ ਉਹ ਆਪਣੀ ਜ਼ਿੰਦਗੀ ਦੇ ਵਿੱਚ ਮਿੱਥੀ ਹੋਈ ਮੰਜ਼ਿਲ ਤੱਕ ਪਹੁੰਚ ਹੀ ਨਹੀਂ ਪਾਉਂਦੇ। ਪਰ ਦੂਸਰੇ ਪਾਸੇ ਜਿਹੜੇ ਲੋਕ ਉਦਮੀ ਨੇ, ਮਿਹਨਤੀ ਨੇ, ਉਹ ਲੋਕ ਆਪਣੀ ਮਿੱਥੀ ਹੋਈ ਮੰਜ਼ਿਲ ਤੱਕ ਪਹੁੰਚਦੇ ਆ, ਆਪਣੇ ਸੁਪਨੇ, ਆਪਣੀਆਂ ਇੱਛਾਵਾਂ ਨੂੰ ਪੂਰੀਆਂ ਕਰ ਲੈਂਦੇ ਆ। ਤਾਂ ਇਸ ਲਈ ਆਪਾਂ ਵੀ ਉਦਮੀ ਬਣਨਾ ਹੈ, ਮਿਹਨਤੀ ਬਣਨਾ ਹੈ, ਆਲਸ ਦਲਿੱਦਰ ਤੋਂ ਦੂਰ ਰਹਿਣਾ ਹੈ ਅਤੇ ਜਿਹੜੀਆਂ ਚੀਜ਼ਾਂ, ਜਿਹੜੀਆਂ ਆਦਤਾਂ ਸਾਨੂੰ ਆਲਸੀ ਬਣਾਉਂਦੀਆਂ ਨੇ, ਉਹਨਾਂ ਤੋਂ ਦੂਰ ਰਹਿਣਾ ਹੈ। ਅਤੇ ਆਲਸੀ ਬਣਾਉਣ ਵਾਲੀਆਂ ਆਦਤਾਂ ਕਿਹੜੀਆਂ ਨੇ? ਜ਼ਿਆਦਾ ਸੌਣਾ, ਜ਼ਿਆਦਾ ਖਾਣਾ, ਕਿਉਂਕਿ ਜਿੰਨਾ ਹੀ ਆਪਾਂ ਜ਼ਿਆਦਾ ਖਾਂਦੇ ਆ ਨਾ, ਉਨਾ ਹੀ ਸਾਨੂੰ ਆਲਸ ਪੈਂਦਾ ਹੈ ਅਤੇ ਜਿੰਨਾ ਜ਼ਿਆਦਾ ਸੌਂਦੇ ਆ, ਇਹ ਵੀ ਆਲਸ ਦਾ ਕਾਰਨ ਬਣਦਾ ਹੈ। ਸਾਡੇ ਤੰਦਰੁਸਤ ਨਰੋਏ ਸਰੀਰ ਦੇ ਲਈ ਸਾਨੂੰ 6-7 ਘੰਟੇ ਦੀ ਨੀਂਦ ਬਹੁਤ ਹੁੰਦੀ ਆ। ਜੇਕਰ ਆਪਾਂ ਰਾਤ ਨੂੰ 6-7 ਘੰਟੇ ਗੂੜ੍ਹੀ ਨੀਂਦ, ਸੋਹਣੀ ਨੀਂਦ ਸੌਂ ਜਾਂਦੇ ਆ ਨਾ, ਤਾਂ ਸਾਨੂੰ ਅਗਲੇ ਦਿਨ ਦੇ ਲਈ ਊਰਜਾ, ਐਨਰਜੀ, ਤਾਕਤ ਮਿਲ ਜਾਂਦੀ ਆ। ਅਸੀਂ ਅਗਲੇ ਦਿਨ ਦੇ ਕੰਮਾਂ ਕਾਰਾਂ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਕਰ ਪਾਉਂਦੇ ਆ। ਪਰ ਜੇਕਰ ਸਾਨੂੰ ਰਾਤ ਨੂੰ ਨੀਂਦ ਚੰਗੀ ਨਾ ਆਵੇ, ਫਿਰ ਭਾਵੇਂ ਆਪਾਂ 10-12 ਘੰਟੇ ਵੀ ਬਿਸਤਰ ਦੇ ਉੱਤੇ ਲੰਮੇ ਕਿਉਂ ਨਾ ਪਏ ਰਹੀਏ, ਫਿਰ ਤਾਂ ਵੀ ਸਾਡਾ ਸਰੀਰ ਆਰਾਮ ਦੇ ਵਿੱਚ ਨਹੀਂ ਆਉਂਦਾ। ਸਾਡੇ ਸਰੀਰ ਨੂੰ ਉਹ ਊਰਜਾ, ਐਨਰਜੀ ਨਹੀਂ ਮਿਲਦੀ, ਸਾਡਾ ਸਰੀਰ ਆਲਸ ਦੇ ਨਾਲ ਘਿਰਿਆ ਰਹਿੰਦਾ ਹੈ ਅਤੇ ਅਗਲੇ ਦਿਨ ਦੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦਾ। ਅਤੇ ਰਾਤ ਨੂੰ ਨੀਂਦ ਨਾ ਆਉਣ ਦਾ ਕਾਰਨ ਵੀ ਜ਼ਿਆਦਾ ਭੋਜਨ ਖਾਣਾ ਹੈ, ਕਿਉਂਕਿ ਕਈ ਲੋਕ ਰਾਤ ਨੂੰ ਸੌਣ ਲੱਗਿਆਂ ਪੇਟ ਭਰ ਕੇ ਭੋਜਨ ਛਕ ਲੈਂਦੇ ਆ, ਫਿਰ ਉਹ ਰਾਤ ਨੂੰ ਪਚਾਉਣ ਦੇ ਵਿੱਚ ਬਹੁਤ ਤਕਲੀਫ ਹੁੰਦੀ ਆ, ਕਿਉਂਕਿ ਖਾ ਕੇ ਕੁਝ ਦੇਰ ਟਹਿਲਣਾ ਚਾਹੀਦਾ ਹੈ ਅਤੇ ਰਾਤ ਨੂੰ ਖਾਣ ਵੇਲੇ ਖਾਸ ਧਿਆਨ ਰੱਖੋ ਕਿ ਸਾਦਾ ਭੋਜਨ ਛਕੋ, ਬਹੁਤਾ ਤੇਜ਼ ਮਸਾਲੇਦਾਰ ਤਲਿਆ ਹੋਇਆ ਨਹੀਂ ਖਾਣਾ ਚਾਹੀਦਾ ਅਤੇ ਭੁੱਖ ਰੱਖ ਕੇ ਖਾਣਾ ਚਾਹੀਦਾ ਹੈ। ਭੁੱਖ ਰੱਖ ਕੇ ਖਾਣ ਤੋਂ ਭਾਵ ਇਹ ਹੁੰਦਾ ਹੈ ਕਿ ਜਿੰਨੀ ਕੁ ਆਪਾਂ ਨੂੰ ਭੁੱਖ ਲੱਗੀ ਹੈ ਨਾ, ਉਹਦੇ ਨਾਲੋਂ ਘੱਟ ਖਾਣਾ। ਜਿੰਨਾ ਘੱਟ ਖਾਵਾਂਗੇ, ਜਿੰਨਾ ਘੱਟ ਸੋਵਾਂਗੇ ਨਾ, ਉਨਾ ਹੀ ਤੰਦਰੁਸਤ ਨਰੋਏ ਰਵਾਂਗੇ। ਘੱਟ ਸੌਣ ਦਾ ਮਤਲਬ ਇਹ ਨਹੀਂ ਹੈ ਵੀ ਆਪਾਂ ਆਪਣੇ ਸਰੀਰ ਨੂੰ ਪੂਰੀ ਨੀਂਦ ਨਹੀਂ ਦੇਣੀ, ਕਿਉਂਕਿ ਸਰੀਰ ਨੂੰ ਪੂਰੀ ਨੀਂਦ ਦੇਣੀ ਵੀ ਬਹੁਤ ਜ਼ਰੂਰੀ ਹੈ। ਜੇਕਰ ਆਪਾਂ ਪੂਰੀ ਨੀਂਦ ਨਾ ਦਿੱਤੀ ਤਾਂ ਵੀ ਆਪਾਂ ਆਲਸੀ ਬਣੇ ਰਵਾਂਗੇ, ਸੁਸਤੀ ਨੇ ਸਾਨੂੰ ਘੇਰਾ ਪਾਈ ਰੱਖਣਾ ਹੈ, ਹੌਲੀ ਹੌਲੀ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ, ਰੋਗ, ਬਿਮਾਰੀਆਂ ਆਣ ਘੇਰਦੀਆਂ ਨੇ। ਇਸ ਲਈ ਪੂਰਾ ਸੌਣਾ ਹੈ, ਪਰ ਜ਼ਿਆਦਾ ਨਹੀਂ ਸੌਣਾ ਅਤੇ 6-7 ਘੰਟੇ ਦੀ ਨੀਂਦ ਕਾਫੀ ਆ। ਜੇਕਰ ਆਪਾਂ ਰਾਤ ਨੂੰ 10 ਵਜੇ ਸੌਂ ਜਾਂਦੇ ਆ 10 ਵਜੇ ਸੌਂ ਕੇ 4 ਵਜੇ ਉੱਠ ਜਾਓ, ਪਰ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਉੱਠਣਾ ਚਾਹੀਦਾ ਹੈ, ਕਿਉਂਕਿ ਅੰਮ੍ਰਿਤ ਵੇਲਾ ਇੰਨਾ ਪਾਵਰਫੁਲ ਵੇਲਾ ਹੈ ਨਾ, ਕਿਉਂਕਿ ਇਸ ਵੇਲੇ ਦੇ ਵਿੱਚ ਬਹੁਤੀ ਦੁਨੀਆ ਸੁੱਤੀ ਹੁੰਦੀ ਆ, ਕੋਈ ਗੱਡੀਆਂ ਦਾ ਸ਼ੋਰ ਸ਼ਰਾਬਾ ਨਹੀਂ, ਕੋਈ ਸ਼ੋਰ ਪ੍ਰਦੂਸ਼ਣ ਨਹੀਂ, ਕੋਈ ਧੂੰਆਂ ਪ੍ਰਦੂਸ਼ਣ ਨਹੀਂ। ਉਸ ਵੇਲੇ ਦਾ ਵਾਤਾਵਰਨ ਹੀ ਬੜਾ ਸਾਫ਼ ਸ਼ੁੱਧ ਹੁੰਦਾ ਹੈ। ਤਾਂ ਜਿਹੜਾ ਮਨੁੱਖ ਵੀ ਇਸ ਵੇਲੇ ਦੇ ਵਿੱਚ ਉੱਠ ਕੇ ਸਾਹ ਲੈਂਦਾ ਹੈ ਨਾ, ਉਹ ਤੰਦਰੁਸਤ ਰਹਿੰਦਾ ਹੈ। ਦੂਸਰਾ, ਇਸ ਵੇਲੇ ਦੇ ਵਿੱਚ ਉੱਠ ਕੇ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਆਪਣਾ ਕਨੈਕਸ਼ਨ ਕਨੈਕਟ ਕਰ ਪਾਉਂਦੇ ਹਾਂ, ਕਿਉਂਕਿ ਇਸ ਵੇਲੇ ਦੇ ਵਿੱਚ ਪਤਾ ਨਹੀਂ ਕਿੰਨੀਆਂ ਰੱਬੀ ਰੂਹਾਂ ਉੱਠ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਯਾਦ ਕਰ ਰਹੀਆਂ ਹੁੰਦੀਆਂ ਨੇ, ਤਾਂ ਇਸ ਵੇਲੇ ਦੀ ਪਾਵਰ, ਤਾਕਤ ਹੋਰ ਵੱਧ ਜਾਂਦੀ ਆ। ਤਾਂ ਦੋ ਫਾਇਦੇ ਹੋ ਗਏ। ਪਹਿਲਾ ਹੋਇਆ ਕਿ ਜਦੋਂ ਸਵੇਰੇ ਸਵੇਰੇ ਉੱਠੇ ਤਾਂ ਸਾਫ਼ ਸ਼ੁੱਧ ਤਾਜ਼ਾ ਹਵਾ ਦੇ ਵਿੱਚ ਅਸੀਂ ਸਾਹ ਲਿਆ, ਸਾਨੂੰ ਤੰਦਰੁਸਤੀ ਮਿਲੀ, ਸਾਡੇ ਸਰੀਰ ਨੂੰ ਚੁਸਤੀ ਫੁਰਤੀ ਮਿਲੀ। ਦੂਸਰਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਮਨ ਛੇਤੀ ਜੁੜ ਜਾਂਦਾ ਹੈ। ਤੀਸਰਾ, ਜਲਦੀ ਉੱਠਣ ਕਰਕੇ ਆਪਾਂ ਆਪਣੇ ਕੰਮਕਾਰ ਸਮੇਂ ਸਿਰ ਕਰ ਲੈਂਦੇ ਹਾਂ ਅਤੇ ਸਹੀ ਤਰੀਕੇ ਦੇ ਨਾਲ ਕਰ ਲੈਂਦੇ ਹਾਂ, ਕਿਉਂਕਿ ਜਦੋਂ ਆਪਾਂ ਕਾਹਲੇਪਣ ਦੇ ਵਿੱਚ ਕੋਈ ਕੰਮ ਕਰਦੇ ਹਾਂ ਨਾ, ਤਾਂ ਉਹ ਕੰਮਾਂ ਦੇ ਵਿੱਚ ਸਾਡਾ ਨੁਕਸਾਨ ਹੋ ਜਾਂਦਾ ਹੈ। ਤਾਂ ਇਸ ਕਰਕੇ ਸਾਡੀ ਤੰਦਰੁਸਤੀ, ਤਰੱਕੀ ਅਤੇ ਮਨ ਦੀ ਖੁਸ਼ੀ ਦੇ ਲਈ ਸਵੇਰੇ ਜਲਦੀ ਉੱਠਣਾ ਬਹੁਤ ਜ਼ਰੂਰੀ ਆ, ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਬਹੁਤ ਜ਼ਰੂਰੀ ਹੈ। ਤਾਂ ਸਭ ਤੋਂ ਪਹਿਲਾਂ ਨਿਯਮ ਆਪਾਂ ਬਣਾਉਣਾ ਹੈ ਅੰਮ੍ਰਿਤ ਵੇਲੇ ਉੱਠਣਾ, ਨਾ ਜ਼ਿਆਦਾ ਸੌਣਾ ਹੈ, ਨਾ ਹੀ ਜ਼ਿਆਦਾ ਖਾਣਾ ਹੈ, ਆਪਣੇ ਘਰ ਦੀ ਸਾਫ਼ ਸਫਾਈ ਰੱਖਣੀ ਹੈ, ਕਿਉਂਕਿ ਜੇਕਰ ਅਸੀਂ ਆਪਣੀ ਸਾਫ਼ ਸਫਾਈ ਨਾ ਰੱਖੀ, ਆਪਣੇ ਘਰ ਦੀ ਸਾਫ਼ ਸਫਾਈ ਨਾ ਰੱਖੀ, ਤਾਂ ਹੌਲੀ ਹੌਲੀ ਸਾਨੂੰ ਬਿਮਾਰੀਆਂ ਨੇ ਆਣ ਘੇਰਨਾ ਹੈ। ਤਾਂ ਇਸ ਕਰਕੇ ਆਪਣੀ ਅਤੇ ਘਰ ਦੀ ਦੋਵਾਂ ਦੀ ਸਾਫ਼ ਸਫਾਈ ਰੱਖਣੀ ਜ਼ਰੂਰੀ ਆ, ਆਲੇ ਦੁਆਲੇ ਦੀ ਸਾਫ਼ ਸਫਾਈ ਰੱਖਣੀ ਜ਼ਰੂਰੀ ਆ। ਇਹ ਨਹੀਂ ਵੀ ਆਪਾਂ ਸਿਰਫ ਆਪਣੇ ਆਪ ਵੱਲ ਧਿਆਨ ਦਈਏ ਤੇ ਘਰ ਵੱਲ ਧਿਆਨ ਹੀ ਨਾ ਦਈਏ। ਘਰ ਦੇ ਵਿੱਚ ਗੰਦਗੀ ਪਈ ਹੋਵੇ, ਸਾਡੀ ਰਸੋਈ ਦੇ ਵਿੱਚ ਜੂਠੇ ਬਰਤਨ ਜਾਂ ਬੇਹਾ ਭੋਜਨ ਅਸੀਂ ਵਾਰ-ਵਾਰ ਛਕ ਰਹੇ ਹਾਂ, ਤਾਂ ਵੀ ਅਸੀਂ ਬਿਮਾਰ ਪੈ ਸਕਦੇ ਹਾਂ। ਤਾਂ ਆਪਣੇ ਸੋਹਣੇ ਸਰੀਰ ਦੀ ਵੀ ਸਾਫ਼ ਸਫਾਈ ਵੱਲ ਧਿਆਨ ਰੱਖਣਾ ਹੈ, ਘਰ ਦੀ ਸਾਫ਼ ਸਫਾਈ ਵੱਲ ਵੀ ਧਿਆਨ ਰੱਖਣਾ ਹੈ, ਖਾਸ ਕਰਕੇ ਆਪਣੀ ਰਸੋਈ ਦੀ ਸਾਫ਼ ਸਫਾਈ ਵੱਲ ਅਤੇ ਰਸੋਈ ਦੇ ਵਿੱਚ ਕੀ ਬਣ ਰਿਹਾ ਹੈ, ਕਿਸ ਤਰੀਕੇ ਦੇ ਨਾਲ ਬਣ ਰਿਹਾ ਹੈ, ਇਹਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ, ਤਾਂ ਹੀ ਸਾਡਾ ਸਰੀਰ ਤੰਦਰੁਸਤ ਨਰੋਆ ਰਹਿ ਸਕਦਾ ਹੈ। ਅਤੇ ਜੇਕਰ ਸਾਡਾ ਸਰੀਰ ਤੰਦਰੁਸਤ ਹੈ ਨਾ, ਤਾਂ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਵਾਂਗੇ। ਸਰੀਰ ਤੰਦਰੁਸਤ ਹੋਵੇ, ਮਨ ਖੁਸ਼ ਹੋਵੇ, ਤਾਂ ਫਿਰ ਕੰਮ ਅੱਗੇ ਲੱਗ ਕੇ ਭੱਜ ਪੈਂਦੇ ਆ। ਉਹ ਕੰਮ ਸਾਡੇ ਥੋੜ੍ਹੇ ਹੀ ਸਮੇਂ ਦੇ ਵਿੱਚ ਸਹੀ ਤਰੀਕੇ ਦੇ ਨਾਲ ਨੇਪਰੇ ਚੜ੍ਹ ਜਾਂਦੇ ਆ। ਪਰ ਜੇਕਰ ਸਾਡਾ ਸਰੀਰ ਬਿਮਾਰ ਆ ਜਾਂ ਸਰੀਰ ਨੂੰ ਆਲਸ ਦਲਿੱਦਰ ਨੇ ਘੇਰਾ ਪਾਇਆ ਹੈ, ਮਨ ਦੇ ਵਿੱਚ ਵੀ ਕੋਈ ਨਾ ਕੋਈ ਬੋਝ ਚਿੰਤਾ ਚੱਲ ਰਹੀ ਆ, ਤੇ ਇੱਕ ਸੌਖਾ ਜਿਹਾ ਕੰਮ ਵੀ ਕਰਨ ਲੱਗਿਆ ਸਾਨੂੰ ਬਹੁਤ ਟਾਈਮ ਲੱਗ ਜਾਂਦਾ ਹੈ ਅਤੇ ਅਸੀਂ ਉਹ ਵੀ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਪਰ ਤੰਦਰੁਸਤ ਬੰਦਾ, ਖੁਸ਼ ਬੰਦਾ, ਔਖੇ ਔਖੇ।
ਟਾਸਕ ਵੀ ਸੌਖੇ ਤਰੀਕੇ ਦੇ ਨਾਲ ਪੂਰੇ ਕਰ ਲੈਂਦਾ ਹੈ। ਤਾਂ ਇਸ ਕਰਕੇ ਆਪਣੀ ਤੰਦਰੁਸਤੀ ਦਾ ਪੂਰਾ ਪੂਰਾ ਧਿਆਨ ਰੱਖਣਾ ਹੈ, ਆਪਣੇ ਮਨ ਦੀ ਖੁਸ਼ੀ ਦਾ ਧਿਆਨ ਰੱਖਣਾ ਹੈ। ਜੇਕਰ ਸਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਆ, ਤਾਂ ਤਰੱਕੀ ਆਪਣੇ ਆਪ ਹੀ ਸਾਡੇ ਘਰ ਦੇ ਵਿੱਚ ਆਵੇਗੀ।
ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਸੰਗਤ ਜੀ, ਵੀਡੀਓ ਦੇ ਵਿੱਚ ਜੋ ਵੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਆ, ਕਹਾਣੀ ਭਾਵੇਂ ਕਾਲਪਨਿਕ ਆ।